ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਨੇ ਵੀਡੀਓ ਜਿਹੜੀ ਅਪਡੇਟ ਕੀਤੀ ਹੈ ਤਾਂ ਅੱਗੇ ਪਾਰਟਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਣੇ ਚੈਨਲ ਦੇ ਵਿੱਚ ਸਾਰੀਆਂ ਵੀਡੀਓ ਤੁਸੀਂ ਆਪਾਂ ਧੁਰ ਤੋਂ ਲੈ ਕੇ ਐਂਡ ਤੱਕ ਦੀਆਂ ਵੀਡੀਓ ਤੁਹਾਨੂੰ ਰੈਗੂਲਰ ਪਾਉਂਦੇ ਰਹਾਂਗੇ। ਤੇ ਜਿਹੜੀ ਕਿ ਆਪਾਂ ਨੇ ਕੱਲ੍ਹ ਵੀਡੀਓ ਬਣਾਈ ਸੀਗੀ, ਕੱਲ੍ਹ ਵੀਡੀਓ ਬਣਾਈ ਸੀਗੀ ਪੇਪਰ ਪੇਸਟਿੰਗ ਬਾਰੇ ਵੀ ਇਹ ਪੇਪਰ ਪੇਸਟਿੰਗ ਆਪਾਂ ਕਿੱਦਾਂ ਦੀ ਲਗਾ ਸਕਦੇ ਹਾਂਗੇ ਨੀਚੇ ਸੂਟ ਦੇ, ਕਿੱਦਾਂ ਦੀ ਨਹੀਂ ਲਗਾ ਸਕਦੇ। ਜੇ ਅਜੇ ਤੱਕ ਕਿਸੇ ਨੇ ਨਹੀਂ ਦੇਖੀ ਤਾਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦਾ ਜੀ। ਸੋ ਜਿਹੜੀ ਅੱਜ ਵਾਲੀ ਵੀਡੀਓ ਬਣਾਉਣ ਦਾ ਮਕਸਦ ਹੈ ਕਿ ਸੂਟ ਦੀ ਆਪਾਂ ਨੇ ਫਿਟਿੰਗ ਕਿੱਦਾਂ ਕਰਨੀ ਹੈਗੀ, ਸੋ ਉਸ ਦਾ ਆਪਾਂ ਕਿੱਦਾਂ ਬੈਲੈਂਸ ਲੈ ਸਕਦੇ ਹੈਗੇ, ਕਿੱਦਾਂ ਆਪਾਂ ਕੀ ਕਰ ਸਕਦੇ ਹਾਂ। ਸੋ ਇਹ ਵੀਡੀਓ ਨੂੰ ਵੀ ਤੁਸੀਂ ਐਂਡ ਤੱਕ ਦੇਖੋ, ਤੁਹਾਨੂੰ ਪ੍ਰੋਪਰ ਸੂਟ ਦੀ ਸੈਟਿੰਗ ਕਰਨ ਦਾ ਪਤਾ ਲੱਗੂਗਾ। ਸੋ ਆਪਾਂ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸੋ ਆਜੋ ਜੀ। ਆ ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਆਪਾਂ ਨੇ ਸੂਟ ਦੇਖਣਾ ਜੀ ਸਿੱਧਾ ਪਾਸਾ, ਵੀ ਸਿੱਧਾ ਪਾਸਾ ਕਿੱਦਾਂ ਹੋਊਗਾ। ਸਿੱਧਾ ਪਾਸਾ ਆਪਾਂ ਇਹ ਤੋਂ ਵੀ ਪਤਾ ਲਗਾ ਸਕਦੇ ਹਾਂ, ਪੁੱਠੇ ਪਾਸੇ ਨਹੀਂ ਆਪਾਂ ਕੱਢ ਸਕਦੇ, ਸਿੱਧੇ ਪਾਸੇ ਹੀ ਕੱਢਣਾ। ਸੋ ਸਿੱਧੇ ਪਾਸੇ ਕੱਢਣ ਨਾਲ ਕੀ ਹੋਊਗਾ, ਆਪਾਂ ਪੇਪਰ ਪੇਸਟਿੰਗ ਆਪਾਂ ਨੀਚੇ ਵਸਾ ਲਈ। ਪੇਪਰ ਪੇਸਟਿੰਗ ਵਸਾਉਣ ਤੋਂ ਬਾਅਦ ਆਪਾਂ ਨੇ ਸੂਟ ਦੇ ਵਿੱਚ ਕਾਣ ਦੇਖਣਾ ਜੀ, ਸੂਟ ਦੇ ਵਿੱਚ ਕਾਣ ਤਾਂ ਨਹੀਂ। ਅਗਰ ਕਾਣ ਹੋਊਗਾ ਤਾਂ ਪ੍ਰੋਬਲਮ ਦਊਗਾ, ਤਾਂ ਟੇਢਾ ਹੋ ਜਾਊਗਾ ਡਿਜ਼ਾਈਨ। ਉਹਦੇ ਲਈ ਆਪਾਂ ਨੂੰ ਇਹ ਕਟਿੰਗ ਕਰਨੀ ਪਊ ਜੀ। ਕਟਿੰਗ ਕਰਨ ਦੇ ਵਿੱਚ ਕੀ ਹੋਊਗਾ, ਇਹ ਸੂਟ ਦਾ ਜਿਹੜਾ ਕਾਣ ਹੋਊਗਾ, ਜਿਹੜੀ ਟੇਢ ਹੋਊ, ਉਹ ਖਤਮ ਹੋ ਜਾਣੀ ਜੀ ਬਿਲਕੁਲ। ਜ਼ਿਆਦਾ ਨਹੀਂ ਆਪਣੇ ਫਾੜਨਾ, ਆਪਣੇ ਟੋਟਲ ਓਨਾ ਕੁ ਹੀ ਫਾੜਨਾ ਜਿੰਨਾ ਕੁ ਸੂਟ ਦੇ ਵਿੱਚ ਟੇਢ ਹੋਏਗੀ ਜੀ, ਕਾਣ ਹੋਊਗਾ। ਸੋ ਆਪਾਂ ਹੁਣ ਜਿਵੇਂ ਸੂਟ ਦੀ ਫਿਟਿੰਗ ਕਰ ਰਹੇ ਹਾਂ, ਆਪਾਂ ਨੂੰ ਸੂਟ ਦੀ ਫਿਟਿੰਗ ਕਰਨ ਵਾਸਤੇ ਆਪਾਂ ਨੂੰ ਨੀਚੇ ਫੋਮ ਜ਼ਰੂਰੀ ਹੈਗੀ। ਉਸ ਤੋਂ ਬਾਅਦ ਆਪਾਂ ਨੇ ਕਲਿੱਪ ਲਗਾਉਣੇ ਨੇ। ਕਲਿੱਪ ਰੈਗੂਲਰ ਤੁਹਾਨੂੰ ਮਿਲ ਜਾਂਦੇ ਨੇ ਜੀ, ਮਸ਼ੀਨ ਦੇ ਨਾਲ ਵੀ ਮਿਲ ਜਾਂਦੇ ਨੇ, ਮਸ਼ੀਨ ਤੋਂ ਬਗੈਰ ਵੀ ਮਿਲ ਜਾਂਦੇ ਨੇ। ਆਪਾਂ ਨੇ ਸੈਟਿੰਗ ਕਰਨੀ ਹੈ ਖੁੰਝੇ ਤੋਂ। ਇਹ ਖੁੰਝੇ ਤੋਂ ਕਿੱਦਾਂ ਕਰਨੀ ਹੈ ਸੈਟਿੰਗ, ਆਪਾਂ ਨੇ ਸਾਰਿਆਂ ਤੋਂ ਪਹਿਲਾਂ ਇਹ ਵਾਲਾ ਕਲਿੱਪ ਲਗਾਉਣਾ ਜੀ। ਇਹ ਵਾਲਾ ਕਲਿੱਪ ਲਗਾ ਕੇ ਆਪਾਂ ਨੇ ਪੂਰਾ ਜ਼ੋਰ ਦੇ ਕੇ ਦੱਬਣਾ ਗਾ, ਇਹ ਕੰਨੀ ਦੇ ਵਿੱਚ ਦੱਬਣਾ। ਇਹ ਚੀਜ਼ ਦਾ ਖਿਆਲ ਰੱਖਣਾ ਆਪਾਂ ਨੇ ਵੀ ਆਪਣਾ ਪ੍ਰੋਪਰ ਸੂਟ ਸਹੀ ਆ, ਸੇਧ ਸਹੀ ਆ ਰਹੀ ਹੈ ਕਿ ਟੇਢਾ ਤਾਂ ਨਹੀਂ ਬਿਲਕੁਲ ਜਾ ਰਿਹਾ। ਜੇ ਕਿਸੇ ਪਾਸੇ ਟੇਢਾ ਜਾਂਦਾ ਤਾਂ ਵੀ ਪ੍ਰੋਪਰ ਆਪਣੇ ਸੂਟ ਦੀ ਪ੍ਰੋਬਲਮ ਆ ਜਾਊਗੀ। ਦੇਖੋ ਹੁਣ ਰੈਗੂਲਰ ਆਪਾਂ ਲਾ ਰਹੇ ਹਾਂਗੇ, ਤੁਸੀਂ ਧਿਆਨ ਰੱਖੋ ਪੂਰੀ ਪੂਰੀ ਚੀਜ਼ ਦਾ, ਕਿਉਂਕਿ ਇਕੱਲੀ ਇਕੱਲੀ ਨੌਲੇਜ ਤੁਹਾਨੂੰ ਆਪਾਂ ਚੈਨਲ ਤੇ ਦਿੰਦੇ ਰਹਾਂਗੇ ਆਪਣੇ ਤੇ ਪੰਜਾਬੀ ਦੇ ਵਿੱਚ। ਤੇ ਇੱਕ ਗੱਲ ਹੋਰ ਜੀ, ਸਾਰਿਆਂ ਤੋਂ ਵੱਡੀ ਗੱਲ, ਆਪਣੇ ਦੋਨਾਂ ਪਾਸੇ ਦੇਖਿਆ ਹੋਊਗਾ ਤੁਸੀਂ ਲੋਹੇ ਦੇ ਕਲਿੱਪ ਲਗਾਏ ਨੇ। ਇੱਧਰਲੇ ਪਾਸੇ ਆਪਣੇ ਲੋਹੇ ਦਾ ਕਲਿੱਪ ਨਹੀਂ ਲਗਾਉਣਾ ਜੀ। ਅਗਰ ਜੇ ਇੱਧਰਲੇ ਪਾਸੇ ਆਪਾਂ ਲੋਹੇ ਦਾ ਕਲਿੱਪ ਲਾਉਂਦੇ ਹਾਂ ਤਾਂ ਸੂਟ ਫਟ ਜਾਊਗਾ ਜੀ। ਸੂਟ ਫਟਣ ਦੇ ਕਾਰਨ ਆਪਾਂ ਇਸ ਨੂੰ ਇੱਦਾਂ ਕਰਨਾ ਜੀ, ਫੋਲਡ ਕਰ ਲੈਣਾ। ਫੋਲਡ ਕਰਕੇ ਕੀ ਕਰਨਾ ਆਪਾਂ ਨੇ, ਇੱਥੇ ਪਲਾਸਟਿਕ ਦਾ ਕਲਿੱਪ ਲਗਾਉਣਾ ਜੀ। ਜੇ ਪਲਾਸਟਿਕ ਦਾ ਕਲਿੱਪ ਲਗਾਵਾਂਗੇ ਤਾਂ ਸੂਟ ਫਟਦਾ ਨਹੀਂ। ਇੱਕ ਗੱਲ ਦੀ ਯਾਦ ਰੱਖਿਓ ਜੀ, ਸਾਰਿਆਂ ਤੋਂ ਵੱਡੀ, ਸੂਟ ਪੂਰਾ ਟਾਈਟ ਹੋਣਾ ਚਾਹੀਦਾ। ਜੇ ਪ੍ਰੋਪਰ ਪੂਰਾ ਟਾਈਟ ਆ ਨਾ ਸੂਟ, ਤਾਂ ਸੂਟ ਦੇ ਵਿੱਚ ਵਲ ਤੇ ਕਢਾਈ ਇਕੱਠੀ ਨਹੀਂ ਕਰੂਗੀ ਮਸ਼ੀਨ।
ਜੇ ਕਢਾਈ ਇਕੱਠੀ ਕਰੂ ਤਾਂ ਪ੍ਰੋਬਲਮ ਆ ਜਾਊਗੀ ਜੀ। ਪ੍ਰੋਬਲਮ ਆਉਣ ਦੇ ਕਾਰਨ ਬਹੁਤ ਵੱਡੀਆਂ ਵੱਡੀਆਂ ਫਿਰ ਖਰਾਬ ਹੁੰਦੀਆਂ ਨੇ, ਕਿਉਂਕਿ ਅਗਲਾ ਕਹਿੰਦਾ ਸੂਟ ਸਾਡਾ ਖਰਾਬ ਕਰਤਾ, ਕਿਉਂਕਿ ਜ਼ੋਰ ਲਾ ਕੇ ਦੱਬਣਾ ਪੈਂਦਾ ਜੀ, ਇਹ ਖਿਆਲ ਰੱਖਿਓ। ਕਿਉਂਕਿ ਜੇ ਸੂਟ ਤੇ ਪਕੜ ਪੂਰੀ ਕਰੂਗਾ ਤਾਂ ਜਾ ਕੇ ਸੂਟ ਠੀਕ ਹੋਊਗਾ ਜੀ। ਦੇਖੋ, ਇੱਧਰਲੇ ਪਾਸੇ ਆਪਾਂ ਨੇ ਸੂਟ ਫਿੱਟ ਕਰਤਾ ਜੀ। ਉਸ ਤੋਂ ਬਾਅਦ ਆਪਾਂ ਪਿਛਲੇ ਪਾਸੇ ਕਰਾਂਗੇ ਮਸ਼ੀਨ ਦਾ ਫਰੇਮ। ਉਹ ਕਿੱਦਾਂ ਕਰਨਾ ਜੀ, ਕੰਪਿਊਟਰ ਦੇ ਉੱਪਰ ਤੁਹਾਨੂੰ ਦਿਖਾਉਣੇ ਆਗੇ। ਆਹ ਦੇਖੋ ਜੀ, ਇਸ ਤੋਂ ਪਿਛਲੇ ਪਾਸੇ ਫਰੇਮ ਜਾਊਗਾ ਆਪਣਾ। ਫਰੇਮ ਦੇ ਨਾਲ ਨਾਲ ਆਪਾਂ ਨੇ ਇੱਧਰ ਵੀ ਦੇਖਣਾ ਵੀ ਸੂਟ ਆਪਣਾ ਬਿਲਕੁਲ ਸਹੀ ਜਾ ਰਿਹਾ, ਸੂਟ ਕਿਸੇ ਹੈੱਡ ਦੇ ਵਿੱਚ ਫਸ ਤਾਂ ਨਹੀਂ ਰਿਹਾ, ਕਿਸੇ ਨੀਡਲ ਦੇ ਵਿੱਚ ਨਹੀਂ ਫਸ ਰਿਹਾ, ਕਿਉਂਕਿ ਆਪਾਂ ਇਕੱਲਾ ਫਰੇਮ ਦੀ ਨਿਗਾਹ ਰੱਖਾਂਗੇ ਤਾਂ ਉਹਦੇ ਵਿੱਚ ਕੀ ਹੋਊਗਾ ਕਿ ਆਪਣਾ ਜੇ ਹੈੱਡ ਦੇ ਵਿੱਚ ਸੂਟ ਫਸ ਰਿਹਾ ਤਾਂ ਸੂਟ ਫਟ ਜਾਊਗਾ ਜੀ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਪਿਛਲੇ ਪਾਸੇ। ਆਪਾਂ ਮਸ਼ੀਨ ਦੇ ਪਿਛਲੇ ਪਾਸੇ ਆ ਗਏ ਜੀ। ਹੁਣ ਮਸ਼ੀਨ ਦੇ ਪਿਛਲੇ ਪਾਸੇ ਆ ਕੇ ਜਿੱਦਾਂ ਕਿ ਆਪਾਂ ਨੇ ਮੂਹਰੇ ਕਲਿੱਪ ਲਗਾਏ ਸੀ, ਆਪਾਂ ਨੇ ਫਰੇਮ ਪ੍ਰੋਪਰ ਤੁਸੀਂ ਦੇਖ ਰਹੇ ਹੋਵੋਗੇ ਉਹ ਸਾਰੀ ਮਸ਼ੀਨ ਦੇਖੋ, ਸਾਰੀ ਮਸ਼ੀਨ ਦੇ ਵਿੱਚ ਕੀ ਆਪਣਾ ਫਰੇਮ ਪਿਛਲੇ ਪਾਸੇ ਆ ਗਿਆ ਜੀ ਮਸ਼ੀਨ ਦਾ। ਆਪਾਂ ਹੁਣ ਪਿਛਲੇ ਪਾਸੇ ਕਲਿੱਪ ਲਗਾਵਾਂਗੇ ਜੀ। ਪਿਛਲੇ ਪਾਸੇ ਵੀ ਆਪਾਂ ਨੇ ਕਲਿੱਪ ਐਦਾਂ ਹੀ ਲਗਾਉਣੇ ਨੇ। ਐਦਾਂ ਲਗਾ ਕੇ ਕਲਿੱਪ ਆਪਾਂ ਨੇ ਪ੍ਰੋਪਰ ਸੂਟ ਨੂੰ ਟਾਈਟ ਕਰ ਲੈਣਾ ਜੀ। ਇੱਕ ਚੀਜ਼ ਦਾ ਫੇਰ ਖਿਆਲ ਰੱਖਿਓ ਜੀ, ਸਾਰਿਆਂ ਤੋਂ ਵੱਡੀ ਗੱਲ ਕਿ ਕਲਿੱਪ ਇੱਕ ਪਾਸੇ ਲੋਹੇ ਦੇ ਲੱਗਣਗੇ ਤੇ ਇੱਕ ਪਾਸੇ ਪਲਾਸਟਿਕ ਦੇ ਕਲਿੱਪ ਲੱਗਣਗੇ। ਇੱਧਰਲੇ ਪਾਸੇ ਆਪਾਂ ਕਲਿੱਪ ਲੋਹੇ ਦੇ ਨਹੀਂ ਲਗਾ ਸਕਦੇ। ਅਗਰ ਜੇ ਕਿਸੇ ਲਵੇ ਪਲਾਸਟਿਕ ਦੇ ਕਲਿੱਪ ਨਹੀਂ ਹੈਗੇ ਤਾਂ ਲੋਹੇ ਦੇ ਵੀ ਲਗਾ ਸਕਦੇ, ਕੋਈ ਵੱਡੀ ਗੱਲ ਨਹੀਂ। ਲੋਹੇ ਦੇ ਵਿੱਚ ਕੀ ਹੋਏਗਾ, ਜਿਹੜਾ ਆਪਣੇ ਲਵੇ ਕੋਈ ਮੋਟਾ ਰੰਗ ਦਾ ਕੋਈ ਕੱਪੜਾ ਪਿਆ ਹੁੰਦਾ, ਕੋਈ ਕਿਸੇ ਤਰ੍ਹਾਂ ਦਾ ਕੋਈ ਕੱਪੜਾ ਫਾਲਤੂ ਪਿਆ ਹੁੰਦਾ, ਉਹ ਉੱਪਰ ਆਪਾਂ ਇਸ ਦੇ ਉੱਪਰ ਫੋਲਡ ਕਰਕੇ ਉੱਪਰ ਆਪਾਂ ਲੋਹੇ ਦਾ ਕਲਿੱਪ ਵੀ ਲਗਾ ਸਕਦੇ ਹਾਂ। ਉਹ ਅਗਰ ਜੇ ਤੁਸੀਂ ਪਲਾਸਟਿਕ ਦਾ ਕਲਿੱਪ ਲਗਾ ਦੋ ਤਾਂ ਵਧੀਆ ਗੱਲ ਆ ਜੀ, ਸੂਟ ਫਟਣਾ ਨਹੀਂ। ਦੇਖੋ, ਪ੍ਰੋਪਰ ਆਪਣਾ ਸੂਟ ਦੀ ਫਿਟਿੰਗ ਕਰਤੀ ਜੀ। ਸੂਟ ਦੀ ਹੁਣ ਸਾਰੇ ਫਿਟਿੰਗ ਕਰਨ ਦੇ ਵਿੱਚ ਆਪਾਂ ਉਸ ਤੋਂ ਬਾਅਦ ਪਿਛਲੇ ਪਾਸੇ ਕਲਿੱਪ ਕਿਹੜੇ ਲਗਾਉਣੇ ਨੇ, ਪਿਛਲੇ ਪਾਸੇ ਵੀ ਆਪਣੇ ਟਾਈਟ ਕਰਨ ਵਾਸਤੇ ਸੂਟ ਨੂੰ ਇਦਾਂ ਦੇ ਹੀ ਕਲਿੱਪ ਲਗਾਉਣੇ ਨੇ ਜੀ। ਹੁਣ ਤੁਸੀਂ ਸੂਟ ਨੂੰ ਦੇਖੋ ਕਿ ਆਪਣਾ ਬਿਲਕੁਲ ਟਾਈਟ ਹੋ ਗਿਆ ਜੀ ਸੂਟ, ਕਿਸੇ ਵੀ ਤਰ੍ਹਾਂ ਦੀ ਕੋਈ ਢਿੱਲ ਨਹੀਂ ਹੈਗੀ। ਤੁਹਾਨੂੰ ਇੱਥੇ ਤੱਕ ਦੀ ਆਪਣੀ ਵੀਡੀਓ ਵਧੀਆ ਲੱਗੀ ਹੋਈ, ਜੇ ਵਧੀਆ ਲੱਗੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਆਪਾਂ ਜਿਹੜੀ ਅਗਲੀ ਵੀਡੀਓ ਹੋਊਗੀ ਉਹ ਤੁਹਾਨੂੰ ਕੱਲ੍ਹ ਨੂੰ ਆਪਣੇ ਚੈਨਲ ਦੇ ਉੱਪਰ ਪੈ ਜਾਊਗੀ। ਤੁਹਾਨੂੰ ਡੇਲੀ ਇੱਕ ਵੀਡੀਓ ਅਸੀਂ ਪਾਉਂਦੇ ਰਹਾਂਗੇ, ਜਿਸ ਤਰ੍ਹਾਂ ਦੀ ਕਿ ਨੌਲੇਜ ਆ ਕਿ ਮਸ਼ੀਨ ਦੀ ਰਿਪੇਅਰ ਦੀ ਵੀ, ਉਹ ਵੀ ਤੁਹਾਨੂੰ ਵੀਡੀਓ ਚੈਨਲ ਦੇ ਉੱਪਰ ਮਿਲਣਗੀਆਂ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।